ਭੈੜਾ ਜੇਠ, ਮੇਰਾ ਭੈੜਾ ਜੇਠ, ਮੇਰਾ ਭੈੜਾ ਜੇਠ ਸ਼ਰਾਬੀ ਮੈਨੂੰ ਗੋਲ ਮਸ਼ਕਰੀ ਕਰ ਜਾਂਦਾ। ਮੇਰਾ ਭੈੜਾ ਜੇਠ ਸ਼ਰਾਬੀ ਮੈਨੂੰ ਗੋਲ ਮਸ਼ਕਰੀ ਕਰ ਜਾਂਦਾ। ਕਦੇ ਬਣਾਵੇ ਮੇਰੀਆਂ ਗੱਲਾਂ, ਮਾਰਦਾ ਰਹਿੰਦਾ ਊਠ ਪਟੱਲਾ। ਕਦੇ ਬਣਾਵੇ ਮੇਰੀਆਂ ਗੱਲਾਂ, ਮਾਰਦਾ ਰਹਿੰਦਾ ਊਠ ਪਟੱਲਾ। ਮੈਂ ਨੱਚਦੀ ਤੱਕੇ ਅੜੀਏ, ਲੰਬਾ ਜਿਹਾ ਹੋਕਾ ਕਰ ਜਾਂਦਾ। ਮੇਰਾ ਭੈੜਾ ਜੇਠ ਸ਼ਰਾਬੀ ਮੈਨੂੰ ਗੋਲ ਮਸ਼ਕਰੀ ਕਰ ਜਾਂਦਾ। ਮੇਰਾ ਭੈੜਾ ਜੇਠ ਸ਼ਰਾਬੀ ਮੈਨੂੰ ਗੋਲ ਮਸ਼ਕਰੀ ਕਰ ਜਾਂਦਾ। ਜਦ ਗਿੱਧੇ ਵਿੱਚ ਦੇਵਾਂ ਗੇੜਾ, ਝਾਂਜਰ ਦਾ ਛਣਕਾਟਾ ਮੇਰਾ। ਜਦ ਗਿੱਧੇ ਵਿੱਚ ਦੇਵਾਂ ਗੇੜਾ, ਝਾਂਜਰ ਦਾ ਛਣਕਾਟਾ ਮੇਰਾ। ਵਿਹੜੇ ਵਿੱਚ ਇਕੱਠ ਬਥੇਰਾ, ਕਈਆਂ ਨੂੰ ਜਾਦੂ, ਕਈਆਂ ਤੇ ਜਾਦੂ ਕਰ ਜਾਂਦਾ। ਮੇਰਾ ਭੈੜਾ ਜੇਠ ਸ਼ਰਾਬੀ ਮੈਨੂੰ ਗੋਲ ਮਸ਼ਕਰੀ ਕਰ ਜਾਂਦਾ। ਜਦ ਗਿੱਧੇ ਵਿੱਚ ਬੋਲੀ ਪਾਵਾਂ, ਧਰਮੇ ਨਾਲ ਭਰ ਜਾਣ ਹਵਾਵਾਂ। ਜਦ ਗਿੱਧੇ ਵਿੱਚ ਬੋਲੀ ਪਾਵਾਂ, ਧਰਮੇ ਨਾਲ ਭਰ ਜਾਣ ਹਵਾਵਾਂ। ਸਾਕੇ ਮੇਰਾ ਨਖਰਾ, ਕਈਆਂ ਤੇ ਜਾਦੂ ਕਰ ਜਾਂਦਾ। ਮੇਰਾ ਭੈੜਾ ਜੇਠ ਸ਼ਰਾਬੀ ਮੈਨੂੰ ਗੋਲ ਮਸ਼ਕਰੀ ਕਰ ਜਾਂਦਾ। ਮੇਰਾ ਭੈੜਾ ਜੇਠ ਸ਼ਰਾਬੀ ਮੈਨੂੰ ਗੋਲ ਮਸ਼ਕਰੀ ਕਰ ਜਾਂਦਾ। ਮੈਂ ਨੱਚ ਨੱਚ ਲੈ ਆਂਦੀ ਨੇਰੀ, ਨਾਲ ਦੀਆਂ ਹੋ ਗਈਆਂ ਢੇਰੀ। ਮੈਂ ਨੱਚ ਨੱਚ ਲੈ ਆਂਦੀ ਨੇਰੀ, ਨਾਲ ਦੀਆਂ ਹੋ ਗਈਆਂ ਢੇਰੀ। ਮੇਰੇ ਤੋਂ ਚੰਨ ਅਰਸ਼ਾਂ ਦਾ ਕਈ ਵਾਰੀ ਸ਼ਰਮਾ ਕਰ ਜਾਂਦਾ। ਮੇਰਾ ਭੈੜਾ ਜੇਠ ਸ਼ਰਾਬੀ ਮੈਨੂੰ ਗੋਲ ਮਸ਼ਕਰੀ ਕਰ ਜਾਂਦਾ। ਮੇਰਾ ਭੈੜਾ ਜੇਠ ਸ਼ਰਾਬੀ ਮੈਨੂੰ ਗੋਲ ਮਸ਼ਕਰੀ ਕਰ ਜਾਂਦਾ।
ਚੜ ਗਿੱਧੇ ਵਿੱਚ ਦੇਵਾਂ ਗੇੜਾ, ਝਾਂਜਰ ਦਾ ਛਣਕਾਟਾ ਮੇਰਾ। ਚੜ ਗਿੱਧੇ ਵਿੱਚ ਦੇਵਾਂ ਗੇੜਾ, ਝਾਂਜਰ ਦਾ ਛਣਕਾਟਾ ਮੇਰਾ। ਵਿਹੜੇ ਵਿੱਚ ਇਕੱਠ ਬਥੇਰਾ, ਕਈਆਂ ਨੂੰ ਜਾਂਦਾ। ਮੇਰਾ ਭੈੜਾ ਜੇਠ ਸ਼ਰਾਬੀ ਮੈਨੂੰ ਗੋਲ ਮਸ਼ਕਰੀ ਕਰ ਜਾਂਦਾ। ਮੇਰਾ ਭੈੜਾ ਜੇਠ ਸ਼ਰਾਬੀ ਮੈਨੂੰ ਗੋਲ ਮਸ਼ਕਰੀ ਕਰ ਜਾਂਦਾ। ਇਸ ਚੰਦਰੇ ਜੇਠ ਦੀ ਗੱਲ ਕਰਨ ਲੱਗੀ ਆ। ਕਦੇ ਬਣਾਉਂਦਾ ਮੇਰੀਆਂ ਗੱਲਾਂ, ਕਦੇ ਬਣਾਵੇ ਮੇਰੀਆਂ ਗੱਲਾਂ, ਮਾਰਦਾ ਰਹਿੰਦਾ ਊਟ ਪਟੱਲਾ। ਕਦੇ ਬਣਾਵੇ ਮੇਰੀਆਂ ਗੱਲਾਂ, ਮਾਰਦਾ ਰਹਿੰਦਾ ਊਟ ਪਟੱਲਾ। ਨੀ ਨੱਚਦੀ ਲੱਗੇ ਅੜੀਏ, ਲੰਬਾ ਜਾ ਹੋਕਾ ਭਰ ਜਾਂਦਾ। ਮੇਰਾ ਭੈੜਾ ਜੇਠ ਸ਼ਰਾਬੀ ਮੈਨੂੰ ਗੋਲ ਮਸ਼ਕਰੀ ਕਰ ਜਾਂਦਾ। ਮੇਰਾ ਭੈੜਾ ਜੇਠ ਸ਼ਰਾਬੀ ਮੈਨੂੰ ਗੋਲ ਮਸ਼ਕਰੀ ਕਰ ਜਾਂਦਾ।
ਬੇੜੀ ਡੋਲਣ ਲੱਗੀ। ਜਦੋਂ ਬੇੜੀ ਡੋਲਣ ਲੱਗੀ, ਮਲਾਹ ਕਹਿਣ ਲੱਗਾ ਵੀ ਤਿੰਨ ਬੰਦੇ ਵੱਧ ਰਹਿ ਗਏ ਨੇ, ਵੀ ਹੁਣ ਕੀ ਕਰੀਏ, ਆਪਾਂ ਸਾਰੇ ਡੁੱਬ ਕੇ ਮਰ ਜਾਂਗੇ, ਵੀ ਤਿੰਨ ਬੰਦੇ ਭਾਈ ਇਹਦੇ ਚੋਂ ਕੁਰਬਾਨੀ ਦਿਓ। ਪਹਿਲਾਂ ਕੀ ਵਾਰੀ ਆਈ ਮੁਸਲਮਾਨ ਭਰਾ ਦੀ। ਉਹਨੇ ਕਿਹਾ ਯਾ ਅੱਲਾ ਯਾ ਖੁਦਾ ਕਹਿ ਕੇ ਸਮੁੰਦਰ ਵਿੱਚ ਛਾਲ ਮਾਰਤੀ। ਲੋ ਇੱਕ ਤਾਂ ਗੱਲ ਹੋ ਗਈ ਨਾ ਪੂਰੀ। ਉਹ ਕਹਿੰਦਾ ਭਾਈ ਬੰਦਾ ਇੱਕ ਹੋਰ ਉੱਠੋ, ਉਹ ਚ ਪੰਜਾਬੀ ਵੀ ਕਿਸੇ ਨਾਲੋਂ ਘੱਟ ਨਹੀਂ ਗਏ। ਤਾਂ ਪੰਜਾਬੀ ਸਰਦਾਰ ਕਹਿਣ ਲੱਗਾ ਵੀ ਮੈਂ ਕੁਰਬਾਨੀ ਦੇਵਾਂਗਾ ਤੇ ਅਸੀਂ ਕਿਹੜਾ ਕਿਸੇ ਨਾਲੋਂ ਘੱਟ ਆ। ਉਹਨੇ ਬੋਲੇ ਸੋ ਨਿਹਾਲ ਕਹਿ ਕੇ ਸਮੁੰਦਰ 'ਚ ਛਾਲ ਮਾਰੀ, ਕੁਰਬਾਨੀ ਦੇਤੀ। ਫੇਰ ਆ ਗਈ ਬਾਈ ਹਿੰਦੂ ਭਰਾ ਸੀਗਾ ਇੱਕ ਬੈਠਾ, ਕਹਿੰਦਾ ਅਸੀਂ ਕਿਹੜਾ ਘੱਟ ਆ, ਅਸੀਂ ਰਾਮਚੰਦਰ ਦੀ ਕੁਲ ਚੋਂ ਆ, ਕ੍ਰਿਸ਼ਨ ਭਗਵਾਨ ਸਾਡੇ ਹੋਏ ਨੇ। ਤਾਂ ਉਹਨੇ ਕਿਹਾ ਲੈ ਵੀ ਮੈਂ ਵੀ ਕੁਰਬਾਨੀ ਦੇਣ ਨੂੰ ਤਿਆਰ ਆ। ਹਿੰਦੂ ਭਾਈ ਨੇ ਫੇਰ ਕੀ ਕੀਤਾ, ਕਹਿਣ ਲੱਗਾ ਜੈ ਸ਼੍ਰੀ ਰਾਮ। ਤਾਂ ਫਿਰ ਜੈ ਸ਼੍ਰੀ ਰਾਮ ਕਹਿ ਕੇ ਫਿਰ ਬੰਦ ਹੋ ਗਿਆ। ਫਿਰ ਕਹਿਣ ਲੱਗਾ ਜੈ ਸ਼ਿਵ ਸ਼ੰਕਰ। ਫਿਰ ਇੱਕਦਮ ਕਹਿੰਦਾ ਜੈ ਮਾਤਾ ਸ਼ੇਰਾਂ ਵਾਲੀ। ਤਾਂ ਫਿਰ ਕੀ ਆ, ਬੇੜੀ ਸਾਰੀ ਦੀ ਸਾਰੀ ਡੁੱਬ ਗਈ। ਜਦੋਂ ਉੱਤੇ ਧਰਮਰਾਜ ਕੋਲੇ ਚਲੇ ਗਏ ਤਾਂ ਉਹ ਕਹਿੰਦਾ ਇੱਕ ਦੂਜੇ ਨੂੰ ਕਹਿੰਦੇ ਯਾਰ ਕੀ ਚੱਕਰ ਕੀ ਆ ਵੀ ਸਾਰੇ ਫੇਰ ਆਪਾਂ ਡੁੱਬ ਗਏ। ਤਾਂ ਭਗਵਾਨ ਕੇ ਅਰਦਾਸ ਕੀਤੀ। ਸਾਡੇ ਪਰਮ ਮਿੱਤਰ ਦੋਸਤ ਬਾਈ ਜੀ ਮਾਨ ਕਰਦੇ ਨੇ ਫੌਜੀ ਸਾਹਿਬ, ਬਹੁਤ ਧੰਨਵਾਦੀ ਆ, 10 ਰੁਪਏ। ਤਾਂ ਬੇੜੀ ਫੇਰ ਕਹਿੰਦੇ ਡੁੱਬ ਗਈ। ਭਗਵਾਨ ਕਹਿਣ ਲੱਗਾ ਬਈ ਜਦੋਂ ਤਾਂ ਸਰਦਾਰ ਦੀ ਵਾਰੀ ਆਈ ਹੈ, ਮੈਂ ਇਹਨਾਂ ਦੀ ਫਰਿਆਦ ਸੁਣੀ ਆ ਵਾਹਿਗੁਰੂ, ਇਹਨਾਂ ਨੇ ਕਿਹਾ ਤਾਂ ਮੈਂ ਸੱਚੇ ਪਾਤਸ਼ਾਹ ਦਾ ਜਦੋਂ ਇਹਨਾਂ ਨਾਂ ਲਿਆ, ਮੈਂ ਮੋਢਾ ਕੰਧਾ ਲਾਤਾ, ਬੇੜੀ ਹਿੱਲ ਗਈ। ਉਦੋਂ ਬਾਅਦ ਮੁਸਲਮਾਨਾਂ ਦੀ ਵਾਰੀ ਆਈ ਹੈ, ਕਹਿੰਦਾ ਮੈਂ ਖੁਦਾ ਬਣ ਕੇ ਮੈਂ ਮੋਢਾ ਲਾਤਾ। ਜਦੋਂ ਕਹਿੰਦਾ ਹਿੰਦੂ ਭਾਈ ਦੀ ਵਾਰੀ ਆਈ ਹੈ, ਪਹਿਲਾਂ ਇਹਨੇ ਜੈ ਸ਼੍ਰੀ ਰਾਮ ਕਿਹਾ, ਕਹਿੰਦਾ ਮੈਂ ਫਟਾਫਟ ਰਾਮਚੰਦਰ ਬਣ ਗਿਆ, ਮੋਢਾ ਲਾਇਆ, ਕਹਿੰਦਾ ਰਾਮਚੰਦਰ ਜੇ ਮੈਂ ਬਣਿਆ ਹੀ ਨਹੀਂ, ਫਿਰ ਕਹਿੰਦਾ ਜੈ ਸ਼ਿਵ ਸ਼ੰਕਰ, ਮੈਂ ਫਟਾਫਟ ਜਟਾਂ ਪਿੱਛੇ ਲਮਕਾਈਆਂ ਤੇ ਸ਼ਿਵ ਸ਼ੰਕਰ ਬਣ ਗਿਆ ਭੋਲੇਨਾਥ। ਉਸ ਤੋਂ ਬਾਅਦ ਫੇਰ ਕੀ ਹੋਇਆ? ਕਹਿੰਦਾ ਫੇਰ ਇੱਕਦਮ ਕਹਿ ਬੈਠਾ, ਕਹਿੰਦਾ ਜੈ ਮਾਤਾ ਸ਼ੇਰਾਂ ਵਾਲੀ। ਕਹਿੰਦਾ ਮੈਂ ਅਜੇ ਸਾੜੀ ਬਦਲਦਾ ਸੀਗਾ, ਉਦੋਂ ਨੂੰ ਕਹਿੰਦਾ ਬੇੜੀ ਡੁੱਬ ਗਈ। ਯਾਨੀ ਕਹਿਣ ਦਾ ਭਾਵ ਆ ਵੀ ਇੱਕ ਨੂੰ ਮੰਨਣਾ ਚਾਹੀਦਾ ਤੇ ਬਹੁਤਿਆਂ ਨੂੰ ਨਹੀਂ ਮੰਨਣਾ ਚਾਹੀਦਾ।
ਦੇਵ ਸਿੰਘ ਜੀ ਕੋਕੇ ਕਲਾਂ 50 ਰੁਪਏ, ਨਿਰਮਲ ਸਿੰਘ ਕੋਕੇ ਕਲਾਂ 50 ਰੁਪਏ, ਮਹਿੰਦਰ ਸਿੰਘ 10 ਰੁਪਏ, ਓਮੀ 10 ਰੁਪਏ, ਬੰਤਾ ਸਿੰਘ ਪੱਤੀ ਨਤਰੋਕੀ 50 ਰੁਪਏ, ਅਜੈਬ ਸਿੰਘ ਪੱਤੀ ਹੇਰਾ 50 ਰੁਪਏ, ਗੁਰਮੇਲ ਸਿੰਘ ਪੰਨੂ 100 ਰੁਪਏ, ਅਜਦੇਵ ਸਿੰਘ 20 ਰੁਪਏ, ਪ੍ਰੀਤਮ ਸਿੰਘ ਪੰਮਾ ਧਾਰੀਵਾਲ 50 ਰੁਪਏ, ਹਰੀ ਸਿੰਘ ਪਿੰਡ ਬੁੱਟਰ 100 ਰੁਪਇਆ ਅਤੇ ਬਰਿਆੜ ਵਿਆਹ ਵਾਲੇ ਕਾਕਾ ਉਹਨਾਂ ਵੱਲੋਂ ਬੇਅੰਤ ਅਤੇ ਬਾਗੀ ਸਿੰਘ ਬਿਜਲੀ ਵਾਲਾ 50 ਰੁਪਏ, ਪਟਵਾਰੀ ਸਾਹਿਬ ਜਸਵੀਰ ਸਿੰਘ ਪੱਤੀ ਹੇਰ 50 ਰੁਪਏ, ਦਰਸ਼ਨ ਸਿੰਘ 50 ਰੁਪਏ, ਗੁਰਦੇਵ ਸਿੰਘ ਹੇਰਾ 50 ਰੁਪਏ, ਅਮਰ ਸਿੰਘ 50 ਰੁਪਏ, ਪੰਮਾ ਢਾਡੀ 50 ਰੁਪਏ, ਗੋਬਿੰਦਰ ਕਲਾਥ ਹਾਊਸ 20 ਰੁਪਏ ਅਤੇ ਚਮਕੌਰ ਸਿੰਘ ਪੱਤੀ ਕੋਲੂ ਕੀ 50 ਰੁਪਏ ਭੇਜਦੇ ਸੀ। ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਬਹੁਤ ਸਾਰੇ ਨਾਮ ਨੇ, ਤਹਿ ਦਿਲੋਂ ਸ਼ੁਕਰਗੁਜ਼ਾਰ।